ਮੇਰਾ ਨੈੱਟ ਖਤਮ ਹੋਣ ਵਾਲਾ, ਜੇ ਕਿਸੇ ਨੇ ਸੇਵਾ ਲਾਉਣੀ ਹੋਵੇ ਦੱਸ ਸਕਦੇ।
ਪੇਪਰਾਂ ਵਾਲੇ ਦਿਨ ਪਤਾ ਲੱਗਦਾ, ਰਾਹ ਵਿੱਚ ਕਿੰਨੇ ਮੰਦਰ ਸੀ ਤੇ ਕਿੰਨੇ ਗੁਰਦੁਆਰੇ ਸੀ।
ਫੜ ਲਓ ਵੀਰਾ, ਕਾਲੇ ਕੱਛੇ ਵਾਲੇ ਆ ਜੋ ਬੋਲਦੇ ਪਏ ਆ, ਫੜ ਲਓ ਵੀਰੋ, ਫੜ ਲਓ।
ਮੈਨੂੰ ਜਾਗਰਣ 'ਚ ਇੱਕ ਕੁੜੀ ਪਸੰਦ ਆਈ। ਥੋੜ੍ਹੀ ਦੇਰ ਬਾਅਦ ਉਹਦੇ 'ਚ ਮਾਤਾ ਆ ਗਈ।
ਕਹਿੰਦੇ ਨੇ ਜਿੱਥੇ ਇੱਜ਼ਤ ਨਾ ਹੋਵੇ ਉੱਥੇ ਜਾਣਾ ਨਹੀਂ ਚਾਹੀਦਾ। ਹੁਣ ਬੰਦਾ ਆਪਣੇ ਘਰ ਵੀ ਨਾ ਜਾਵੇ। ਮੈਂ ਸੋਚਦਾ ਪੂਰੀ ਦੁਨੀਆ ਖਰੀਦ ਲਵਾਂ, ਜੇ ਬੋਲਦੀ ਆ ਬਕਵਾਸ ਬੰਦ ਕਰ।
ਕਦੇ ਵੀ ਜ਼ਿਆਦਾ ਮਿੱਠਾ ਨਹੀਂ ਬੋਲਣਾ ਚਾਹੀਦਾ। ਜ਼ਿਆਦਾ ਮਿੱਠੇ ਨੂੰ ਦੇਖ ਕੇ ਕੀੜੀਆਂ ਲੱਗ ਜਾਂਦੀਆਂ ਨੇ।
ਰੱਬਾ ਸਭ ਦਾ ਭਲਾ ਕਰੀਂ, ਪਰ ਸ਼ੁਰੂਆਤ ਸਾਡੇ ਤੋਂ ਕਰੀਂ।